Chamkila ਫਿਲਮ ਕਰਕੇ Diljit ਨੂੰ ਦੇਖੋ ਕੀ ਕੀ ਭੁਗਤਣਾ ਪੈ ਰਿਹਾ। ਜਿਵੇਂ ਚਮਕੀਲੇ ਨਾਲ ਲੱਗਣ ਲੱਗ ਪਏ ਸੀ ਨਾ ਉਦੋਂ ਦੇ ਨਾਲ ਦੇ ਸਿੰਗਰ, ਹੁਣ Diljit ਨਾਲ। Diljit ਕੱਲ੍ਹ ਕਿਤੇ ਜਿਮ ਕਰਦਾ ਸੀਗਾ ਤੇ ਉੱਥੇ ਟੋਪੀ ਲਾਜੋ ਸੀ। ਬਸ ਫਿਰ ਕੀ ਆ, ਜਿਹੜਾ ਮਸ਼ਹੂਰ ਰੈਪਰ ਨਸੀਬ ਆ, ਉਹਨੇ ਜੀ ਲਾਤੀ ਆਪਣੇ ਇੰਸਟਾਗ੍ਰਾਮ ਤੇ ਸਟੋਰੀ। ਕਹਿੰਦਾ ਇਹ ਤਾਂ ਪੱਗ ਬੰਨ੍ਹਣ ਦਾ ਢਢਵੰਚ ਕਰਦਾ, ਇਹ ਤਾਂ ਕਹਿੰਦਾ ਸਿਰਫ ਲੋਕਾਂ ਤੋਂ ਸਿੰਪਥੀ ਲੈਂਦਾ, ਸਟੇਜਾਂ ਤੇ ਪੰਜਾਬੀਅਤ ਪੰਜਾਬੀਅਤ ਦਾ ਰੌਲਾ ਪਾਉਂਦਾ ਪੱਗ ਬੰਨ੍ਹ ਕੇ, ਉਦਾਂ ਇਹਨੂੰ ਪੈਸੇ ਨਾਲ ਪਿਆਰ ਆ, ਪੱਗ ਤਾਂ ਦੇਖੋ ਲਾਹ ਕੇ ਹੁਣ ਪਤਾ ਨਹੀਂ ਕਿੱਥੇ ਰੱਖੀ ਹੋਈ ਆ। ਤੇ ਨਾਲੇ ਇੱਕ ਬਹੁਤ ਵੱਡੀ ਗੱਲ ਕਹਿ ਗਿਆ, ਕਹਿੰਦਾ ਇਹ ਤੇ ਇਹਦੀ ਮੈਨੇਜਰ, Diljit ਤੇ Diljit ਦੀ ਮੈਨੇਜਰ ਜਿਹੜੀ ਆ, ਉਹਨਾਂ ਨੇ ਇਹ ਇੱਕ ਨਾਟਕ ਬਣਾਏ ਆ, ਨਾਟਕ ਖੇਡਦੇ ਆ ਤੇ ਪੱਗ ਨੂੰ ਉੱਚੀ ਲੈ ਕੇ ਜਾ ਰਿਹਾ, ਪੱਗ ਪੰਜਾਬੀਆਂ ਦੀ ਸ਼ਾਨ ਨੂੰ, ਪੰਜਾਬੀਅਤ ਨੂੰ ਉੱਚਾ ਲੈ ਕੇ ਜਾ ਰਿਹਾ ਆ, ਪਰ ਕਹਿੰਦਾ ਇਹਨੂੰ ਪਿਆਰ ਪਿਊਰ ਕੋਈ ਨਹੀਂ ਹੈਗਾ। ਉਹ ਤਾਂ ਉਦੋਂ ਪਤਾ ਲੱਗਾ ਜਦੋਂ ਥੱਲੇ ਕੁਝ ਲੋਕਾਂ ਨੇ ਕਮੈਂਟ ਕੀਤੇ, ਕਹਿੰਦੇ ਜੀ ਅਖੇ ਇਹ 84 1900 Diljit ਪਹਿਲਾਂ ਫਿਲਮ ਬਣਾਉਂਦਾ ਸੀ, ਹੁਣ ਇਹਨੇ ਲੱਚਰ ਚਮਕੀਲੇ ਤੇ ਕਈ ਭੈੜੇ ਸ਼ਬਦ ਵਰਤੇ ਚਮਕੀਲਾ ਸਾਹਿਬ ਲਈ, ਤੇ ਉਹ ਤੇ ਫਿਲਮਾਂ ਬਣਾਉਣ ਲੱਗ ਪਿਆ। ਉਹ ਜਦੋਂ ਸਕਰੀਨਸ਼ਾਟ ਚੱਕ ਕੇ ਨਸੀਬ ਨੇ ਸਟੋਰੀ 'ਚ ਲਾਏ ਆ ਨਾ, ਫਿਰ ਲੋਕਾਂ ਨੂੰ ਪਤਾ ਲੱਗਾ ਵੀ ਇਹਨੂੰ ਤਾਂ Chamkila ਫਿਲਮ ਤੋਂ ਜੈਲਸ ਵਾ, ਇਹ ਤਾਂ Chamkila ਫਿਲਮ ਤੋਂ ਜਲ ਰਹੇ ਆ ਵੀ Diljit ਨੇ ਬਹੁਤ ਵਧੀਆ ਰੋਲ ਕੀਤਾ, Diljit ਦੀ ਚੜ੍ਹਤ ਹੋ ਗਈ, ਸਾਰੇ ਬਾਲੀਵੁੱਡ 'ਚ ਪੂਰੀ ਧੱਕ ਪਾਤੀ ਤੇ ਚਮਕੀਲਾ ਸਾਹਿਬ ਬਾਰੇ ਉਹ ਸੱਚ ਲੈ ਆਇਆ। ਓਏ ਦੋਸਤੋ, ਜਿਹੜਾ ਇੰਨੇ ਚਿਰ ਤੋਂ ਲੁਕਿਆ ਆ ਸੀਗਾ, ਕਿਵੇਂ ਸਾਹਮਣੇ ਆਇਆ, ਕਿਵੇਂ ਉਹਨੂੰ ਦੁਵੱਲਿਓਂ ਤੰਗ ਪਰੇਸ਼ਾਨ ਚਮਕੀਲੇ ਨੂੰ ਕੀਤਾ ਜਾ ਰਿਹਾ ਸੀ, ਉਹ ਚੀਜ਼ਾਂ ਜਦੋਂ ਸਾਹਮਣੇ ਹੁਣ ਆਈਆਂ, ਉਹ ਇਹਨਾਂ ਤੋਂ ਜਰ ਨਹੀਂ ਹੋਈਆਂ, ਤਾਂ ਕਰਕੇ ਵੱਡਾ ਸਿੱਖੀ ਦਾ ਦੂਸਰਾ ਬਣਦਾ ਨਸੀਬ। ਕਹਿੰਦਾ ਪੱਗ ਤਾਂ ਮੈਂ ਬੰਨ੍ਹੀ ਓ, ਅਸੀਂ ਲਾਹੀ ਦੀ ਨਹੀਂ, ਅਸੀਂ ਫਿਰ ਟੋਪੀ ਨਹੀਂ ਲਾਹੀ ਦੀ ਏਦਾਂ। ਪਰ Diljit ਨੇ ਵੀ ਮੋਹਰੇ ਰਿਪਲਾਈ ਕੀਤਾ, ਕਹਿੰਦਾ ਨਸੀਬ ਵੀਰੇ ਤੈਨੂੰ ਪਿਆਰ ਸਤਿਕਾਰ, ਮੈਂ ਕਹਿੰਦਾ ਦੁਆ ਕਰਦਾ ਤੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਂ। ਅਸੀਂ ਕਹਿੰਦਾ ਇੱਥੋਂ ਪਤਾ ਲੱਗਦਾ ਵੀ Diljit ਕਿੱਡੀ ਵੱਡੀ ਸੋਚ ਦਾ ਮਾਲਕ ਵਾ ਤੇ ਇਹ ਕਿੰਨੀ ਘਟੀਆ ਸੋਚ ਦੇ ਮਾਲਕ ਵਾ। ਤੇ ਪਹਿਲਾਂ ਸਿੱਧੂ ਨਾਲ ਵੀ ਇਹ ਇਦਾਂ ਹੀ ਕੰਮ ਕਰਦਾ ਸੀ, ਲੱਗਦਾ ਫਿਰਦਾ ਸੀ। ਅੱਜ ਇਹੋ Diljit ਦੇ ਨਾਲ ਸਿਰਫ ਅੰਦਰੋਂ ਜੈਲਸ ਫਿਲਮ Chamkila ਕਰਕੇ, ਭਈ Chamkila ਫਿਲਮ 'ਚ ਬਹੁਤ ਵਧੀਆ ਰੋਲ Diljit ਨੇ ਕੀਤਾ, ਉਹ ਚੜ੍ਹ ਗਈ, ਹਿੱਟ ਹੋ ਗਿਆ। ਤੇ ਜਾਣੀ ਕਿ ਉਹਦੇ 'ਚ ਵੀ Diljit ਨੇ ਪੱਗ ਨਹੀਂ ਲਾਹਤੀ ਸੀ ਭਈ ਪੱਗ ਲਾਹ ਕੇ ਤਾਂ ਪੈਸੇ ਦਾ ਪੁੱਤ ਵਾ ਕੇ, ਇਹਨੂੰ ਕੋਈ ਸਿੱਖੀ ਨਾਲ ਪਿਆਰ ਨਹੀਂ ਹੈਗਾ ਨਾ ਹੀ। ਤੇ ਉਹ ਫੇਰ ਉਹ ਕਹਿੰਦਾ ਨਸੀਬ, ਸਿੱਖੀ ਕਹਿੰਦਾ ਬਹੁਤ ਕਰੜੀ ਆ, ਜਾਣੀ ਕਿ ਖੰਡਿਓਂ ਤਿੱਖੀ, ਇਹਦੇ 'ਚ ਤਾਂ ਬਹੁਤ ਕੁਝ ਕਰਨਾ ਪੈਂਦਾ, ਤੂੰ ਤਾਂ ਮਿੰਟ 'ਚ ਆ ਕੇ ਟੋਪੀ ਲਾ ਲੈਣਾ, ਐਂ ਕਰ ਲੈਣਾ, ਉਹ ਕਰ ਲੈਣਾ। ਜਾਣੀ ਕਿ ਬੜੀਆਂ ਟਿਚੜਵੀਆਂ ਜਿਹੀਆਂ ਗੱਲਾਂ ਜਿਹੜੀਆਂ ਸਟੋਰੀਆਂ ਦੇ ਵਿੱਚ ਨਸੀਬ ਵੱਲੋਂ ਲਾਈਆਂ ਗਈਆਂ। ਪਰ Diljit ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ। Diljit ਨੂੰ ਅਥਾਹ ਪਿਆਰ ਕਰਦੇ ਨੇ, ਜਿਵੇਂ ਚਮਕੀਲਾ ਸਾਹਿਬ ਨੂੰ ਵੀ ਲੋਕ ਬਹੁਤ ਪਿਆਰ ਕਰਦੇ ਆ ਨਾ, ਇਸੇ ਤਰ੍ਹਾਂ Diljit ਨੂੰ ਵੀ ਪਿਆਰ ਕਰਦੇ। ਪਰ ਆਹੀ ਕੰਮ ਚਮਕੀਲਾ ਸਾਹਿਬ ਦੇ ਨਾਲ ਹੋਇਆ ਸੀ, ਚਮਕੀਲੇ ਨਾਲ ਵੀ ਏਦਾਂ ਹੀ ਉਹਦੀ ਚੜ੍ਹਤ ਤੋਂ ਮਚਣ ਲੱਗੇ ਸੀ ਇਹ ਲੋਕ, ਤੇ ਅੱਜ Diljit ਦੀ ਚੜ੍ਹਤ ਤੋਂ ਇਹ ਲੋਕ ਮਚ ਰਹੇ ਆ, ਇਹ ਲੋਕ ਖਿਝ ਰਹੇ ਆ। ਇੱਥੋਂ ਪਤਾ ਲੱਗਦਾ ਕਿ ਕੱਲ੍ਹ ਦਾ ਜਿਵੇਂ ਨਸੀਬ ਸਟੋਰੀਆਂ ਲਾ ਲਾ ਕੇ ਆਪਣੀ ਜੈਲਸ ਕੱਢ ਰਿਹਾ ਆ ਨਾ, ਪੱਗ ਦਾ ਬਹਾਨਾ ਬਣਾ ਕੇ, ਵੀ ਇਹ Diljit ਤਾਂ ਆਖੇ ਪੈਸੇ ਪਿੱਛੇ ਪੱਗ ਰੋਲ ਦਿੱਤੀ, ਇਹਨੇ ਤਾਂ ਪੱਗ ਪੈਰਾਂ 'ਚ ਸਿੱਟ ਦਿੱਤੀ ਆ, ਹੈਂ, ਤੇ ਉਹਨੂੰ ਅਕਲਾਂ ਦਿੰਦਾ ਆ। ਇਸ ਕਰਕੇ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।